Delhi ਦੀ ਹਵਾ ਦੇ ਵਿੱਚ ਜ਼ਹਿਰ ਘੁਲ ਚੁੱਕਿਆ ਹੈ ਤੇ ਤੁਹਾਨੂੰ ਦੱਸ ਦਈਏ, Delhi ਦੇ ਕਈ ਏਰੀਆਜ਼ ਦੇ ਵਿੱਚ AQI level 400 ਤੋਂ ਵੱਧ ਹੋ ਚੁੱਕਿਆ ਹੈ। ਇਸ ਸਮੇਂ ਅਸੀਂ ਇੰਡੀਆ ਗੇਟ ਦੇ ਕੋਲ ਖੜੇ ਹਾਂ ਤੇ ਇੱਥੇ ਵੀ AQI level 318 ਦੇ ਕਰੀਬ ਹੈਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਨੇ ਆ ਕਿ ਹਵਾ ਇੰਨੀ ਜ਼ਹਿਰੀਲੀ ਹੋ ਚੁੱਕੀ ਹੈ ਕਿ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ। ਇਸ ਤੋਂ ਇਲਾਵਾ ਅੱਖਾਂ ਨੂੰ ਜਲਨ ਹੋ ਰਹੀ ਹੈ ਤੇ ਹੋਰ ਵੀ ਅਨੇਕਾਂ ਬਿਮਾਰੀਆਂ ਹੋ ਰਹੀਆਂ ਨੇ। ਪਰ ਸਵਾਲ ਇਹ ਹੈ ਕਿ ਕਦੋਂ Delhi ਦੇ ਲੋਕਾਂ ਨੂੰ ਇਸ ਹਵਾ ਪ੍ਰਦੂਸ਼ਣ ਤੋਂ ਰਾਹਤ ਮਿਲੇਗੀ, ਕਿਉਂਕਿ ਸੁਪਰੀਮ ਕੋਰਟ ਨੇ ਵੀ ਬੀਤੇ ਦਿਨੀ ਖਾਸ ਤੌਰ ਤੇ ਬੁੱਧਵਾਰ ਨੂੰ ਜਿਹੜੀ ਹੀਅਰਿੰਗ ਹੋਈ ਹੈ, ਉਸ ਦੇ ਵਿੱਚ CAQM ਨੂੰ ਡਾਇਰੈਕਟਿਵਸ ਦਿੱਤੀਆਂ ਕਿ ਤੁਸੀਂ ਪੋਲਿਊਸ਼ਨ ਨੂੰ ਕਿਸੇ ਤਰ੍ਹਾਂ ਕੰਟਰੋਲ ਕਰੋ। ਉਹਨਾਂ ਨੇ ਇਹ ਵੀ ਕਿਹਾ ਕਿ ਸਕੂਲ ਦੇ ਬੱਚੇ ਜਿਹੜੇ ਪੰਜਵੀਂ ਤੱਕ ਨੇ, ਉਹਨਾਂ ਦੇ ਸਪੋਰਟਸ ਇਵੈਂਟ ਨੇ, ਉਹ ਅਗਲੇ ਮਹੀਨੇ ਤੱਕ ਕਰ ਦਿਓ ਤਾਂ ਕਿ ਪੋਲਿਊਸ਼ਨ ਘੱਟ ਹੋ ਸਕੇ। ਪਰ ਸਵਾਲ ਫਿਰ ਤੋਂ ਉਹੀ ਹੈ ਕਿ Delhi ਦੇ ਲੋਕਾਂ ਨੂੰ ਰਾਹਤ ਮਿਲੇਗੀ ਜਾਂ ਫਿਰ ਨਹੀਂ। Delhi ਦੇ ਵਿੱਚ ਗ੍ਰੈਪ 3 ਜਿਹੜਾ ਹੈਗਾ ਉਹ ਇੰਪਲੀਮੈਂਟ ਹੈਗਾ, ਪਰ ਹੁਣ ਦੱਸਿਆ ਜਾ ਰਿਹਾ ਹੈ ਕਿ ਗ੍ਰੈਪ 4 ਹੈ ਜਿਹੜਾ ਉਹ ਵੀ ਇੰਪਲੀਮੈਂਟ ਕੀਤਾ ਜਾ ਸਕਦਾ ਹੈ, ਕਿਉਂਕਿ ਜਿਹੜਾ ਪੋਲਿਊਸ਼ਨ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਜੇਕਰ ਗ੍ਰੈਪ 4 ਇੰਪਲੀਮੈਂਟ ਹੋ ਜਾਂਦਾ ਹੈ ਤਾਂ ਵਰਕ ਫਰਮ ਹੋਮ ਹੋ ਜਾਏਗਾ ਔਰ ਦਫ਼ਤਰਾਂ ਦੇ ਵਿੱਚ ਜਿਹੜਾ ਕੰਮ ਹੈ ਉਹ ਵੀ 50% ਜਿਹੜਾ ਸਟਾਫ ਹੈ ਦਫ਼ਤਰਾਂ ਦੇ ਵਿੱਚ ਜਾਏਗਾ। ਪਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਸਵਾਲ ਫਿਰ ਤੋਂ ਉਹ ਬਰਕਰਾਰ ਹੈ ਕਿ Delhi ਦੇ ਲੋਕ ਸੌਖੇ ਸਾਹ ਲੈ ਪਾਣਗੇ ਜਾਂ ਫਿਰ ਇਸੇ ਤਰ੍ਹਾਂ ਹੀ ਪੋਲਿਊਸ਼ਨ ਤੋਂ ਜੂਝਦੇ ਰਹਿਣਗੇ। Delhi ਦੀ ਹਵਾ ਦੇ ਵਿੱਚ ਜ਼ਹਿਰ ਘੁਲ ਚੁੱਕਿਆ ਹੈ ਤੇ ਤੁਹਾਨੂੰ ਦੱਸ ਦਈਏ, Delhi ਦੇ ਕਈ ਏਰੀਆਜ਼ ਦੇ ਵਿੱਚ AQI level 400 ਤੋਂ ਵੱਧ ਹੋ ਚੁੱਕਿਆ ਹੈ। ਇਸ ਸਮੇਂ ਅਸੀਂ ਇੰਡੀਆ ਗੇਟ ਦੇ ਕੋਲ ਖੜੇ ਹਾਂ ਤੇ ਇੱਥੇ ਵੀ AQI level 318 ਦੇ ਕਰੀਬ ਹੈਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਨੇ ਆ ਕਿ ਹਵਾ ਇੰਨੀ ਜ਼ਹਿਰੀਲੀ ਹੋ ਚੁੱਕੀ ਹੈ ਕਿ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ। ਇਸ ਤੋਂ ਇਲਾਵਾ ਅੱਖਾਂ ਨੂੰ ਜਲਨ ਹੋ ਰਹੀ ਹੈ ਤੇ ਹੋਰ ਵੀ ਅਨੇਕਾਂ ਬਿਮਾਰੀਆਂ ਹੋ ਰਹੀਆਂ ਨੇ। ਪਰ ਸਵਾਲ ਇਹ ਹੈ ਕਿ ਕਦੋਂ Delhi ਦੇ ਲੋਕਾਂ ਨੂੰ ਇਸ ਹਵਾ ਪ੍ਰਦੂਸ਼ਣ ਤੋਂ ਰਾਹਤ ਮਿਲੇਗੀ, ਕਿਉਂਕਿ ਸੁਪਰੀਮ ਕੋਰਟ ਨੇ ਵੀ ਬੀਤੇ ਦਿਨੀ ਖਾਸ ਤੌਰ ਤੇ ਬੁੱਧਵਾਰ ਨੂੰ ਜਿਹੜੀ ਹੀਅਰਿੰਗ ਹੋਈ ਹੈ, ਉਸ ਦੇ ਵਿੱਚ CAQM ਨੂੰ ਡਾਇਰੈਕਟਿਵਸ ਦਿੱਤੀਆਂ ਕਿ ਤੁਸੀਂ ਪੋਲਿਊਸ਼ਨ ਨੂੰ ਕਿਸੇ ਤਰ੍ਹਾਂ ਕੰਟਰੋਲ ਕਰੋ। ਉਹਨਾਂ ਨੇ ਇਹ ਵੀ ਕਿਹਾ ਕਿ ਸਕੂਲ ਦੇ ਬੱਚੇ ਜਿਹੜੇ ਪੰਜਵੀਂ ਤੱਕ ਨੇ, ਉਹਨਾਂ ਦੇ ਸਪੋਰਟਸ ਇਵੈਂਟ ਨੇ, ਉਹ ਅਗਲੇ ਮਹੀਨੇ ਤੱਕ ਕਰ ਦਿਓ ਤਾਂ ਕਿ ਪੋਲਿਊਸ਼ਨ ਘੱਟ ਹੋ ਸਕੇ। ਪਰ ਸਵਾਲ ਫਿਰ ਤੋਂ ਉਹੀ ਹੈ ਕਿ Delhi ਦੇ ਲੋਕਾਂ ਨੂੰ ਰਾਹਤ ਮਿਲੇਗੀ ਜਾਂ ਫਿਰ ਨਹੀਂ। Delhi ਦੇ ਵਿੱਚ ਗ੍ਰੈਪ 3 ਜਿਹੜਾ ਹੈਗਾ ਉਹ ਇੰਪਲੀਮੈਂਟ ਹੈਗਾ, ਪਰ ਹੁਣ ਦੱਸਿਆ ਜਾ ਰਿਹਾ ਹੈ ਕਿ ਗ੍ਰੈਪ 4 ਹੈ ਜਿਹੜਾ ਉਹ ਵੀ ਇੰਪਲੀਮੈਂਟ ਕੀਤਾ ਜਾ ਸਕਦਾ ਹੈ, ਕਿਉਂਕਿ ਜਿਹੜਾ ਪੋਲਿਊਸ਼ਨ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਜੇਕਰ ਗ੍ਰੈਪ 4 ਇੰਪਲੀਮੈਂਟ ਹੋ ਜਾਂਦਾ ਹੈ ਤਾਂ ਵਰਕ ਫਰਮ ਹੋਮ ਹੋ ਜਾਏਗਾ ਔਰ ਦਫ਼ਤਰਾਂ ਦੇ ਵਿੱਚ ਜਿਹੜਾ ਕੰਮ ਹੈ ਉਹ ਵੀ 50% ਜਿਹੜਾ ਸਟਾਫ ਹੈ ਦਫ਼ਤਰਾਂ ਦੇ ਵਿੱਚ ਜਾਏਗਾ। ਪਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਸਵਾਲ ਫਿਰ ਤੋਂ ਉਹ ਬਰਕਰਾਰ ਹੈ ਕਿ Delhi ਦੇ ਲੋਕ ਸੌਖੇ ਸਾਹ ਲੈ ਪਾਣਗੇ ਜਾਂ ਫਿਰ ਇਸੇ ਤਰ੍ਹਾਂ ਹੀ ਪੋਲਿਊਸ਼ਨ ਤੋਂ ਜੂਝਦੇ ਰਹਿਣਗੇ। ਮੈਂ ਆਕਾਸ਼ਦੀਪ ਥਿੰਦ, Delhi ਤੋਂ with video journalist Kamal, PTC news ਲਈ।